ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਨਾਲ ਇੱਕ ਕਹਾਣੀ ਦੀ ਸਾਂਝ ਪਾਉਂਦੇ ਹਾਂ, ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਜਾਰ ਮਾਰ ਬੇਈਮਾਨੀ ਕੇਵਲ ਇਨਸਾਨਾਂ ਵਿੱਚ ਨਹੀਂ, ਇਹ ਜਾਨਵਰਾਂ ਵਿੱਚ ਵੀ, ਪਸ਼ੂ ਪੰਛੀਆਂ ਵਿੱਚ ਵੀ ਹੁੰਦੀ ਹੈ। ਇੱਕ ਵਾਰ ਦੀ ਗੱਲ ਹੈ ਕਿ ਇੱਕ ਗਿੱਦੜ ਸੀਗਾ। ਗਿੱਦੜ ਸੀ ਤੇ ਉਹਨੂੰ ਪਤਾ ਲੱਗਾ ਕਿ ਨਦੀ ਦੇ ਪਾਰਲੇ ਪਾਸੇ ਸਮੈਲ ਬੜੀ ਆ ਰਹੀ ਹੈ, ਉੱਧਰ ਖਰਬੂਜਾ ਬਹੁਤ ਹੈ, ਤੇ ਕਿਉਂ ਨਾ ਕੋਈ ਵਿਉਂਤਬੰਦੀ ਕਰਕੇ ਤੇ ਉਹਨੂੰ ਖਾਧਾ ਜਾਏ। ਉਹਦੇ ਮਨ 'ਚ ਆਇਆ ਵੀ ਊਂਠ ਉੱਚਾ ਹੁੰਦਾ, ਊਂਠ ਦੇ ਨਾਲ ਗੱਲ ਕਰਦੇ ਹਾਂ। ਊਂਠ ਨਾਲ ਗੱਲ ਕੀਤੀ, ਊਂਠ ਨੂੰ ਕਹਿੰਦਾ, ਭਾਈ ਗੱਲ ਇੱਦਾਂ ਵੀ ਮੈਂ ਨਦੀ ਤੋਂ ਪਾਰ ਮੇਰੇ ਕੋਲ ਲਾਇਸੈਂਸ ਹੈਗਾ ਉੱਧਰ ਖਰਬੂਜੇ ਖਾਣ ਦਾ, ਮੇਰੀ ਉਹ ਬੰਦੇ ਨਾਲ ਵਾਕਫੀ ਹੈ ਤੇ ਮੈਂ ਉਹ ਖਰਬੂਜਾ ਜਿਹੜਾ ਜਾ ਕੇ ਉੱਧਰ ਖਾ ਸਕਦਾ, ਪਰ ਮਸਲਾ ਇਹ ਹੈ ਵੀ ਤੂੰ ਉੱਚਾ ਹੈਗਾ, ਮੈਂ ਨਦੀ 'ਚ ਡੁੱਬ ਜਾਣਾ, ਮੈਨੂੰ ਪਿੱਛੇ ਬਿਠਾ ਕੇ ਛੱਤ ਦੇ ਉੱਤੇ ਆਪਣੀ ਤੇ ਤੇ ਪਿੱਠ ਤੇ ਤੇ ਉਹ ਨਦੀ ਪਾਰ ਕਰਾ ਤੇ ਉੱਧਰ ਜਾ ਕੇ ਦੋਨੋਂ ਖਰਬੂਜੇ ਖਾਂਦੇ ਹਾਂ ਤੇ ਫੇਰ ਮੁੜ ਕੇ ਵਾਪਸ ਆਵਾਂਗੇ। ਹੋਇਆ ਕੀ ਵੀ ਜਿਹੜਾ ਊਂਠ ਸੀਗਾ ਉਹ ਬੈਠਾ ਉੱਥੇ, ਮੰਨ ਗਿਆ ਉਹਦੀ ਗੱਲ, ਮਨ 'ਚ ਲਾਲਚ ਆ ਗਿਆ, ਚਲੋ ਅੱਜ ਉਸ ਪਾਰ ਜਾ ਕੇ ਖਰਬੂਜੇ ਹੀ ਖਾ ਕੇ ਆਉਂਦੇ ਹਾਂ। ਉਸਨੇ ਕੀਤਾ ਕੀ, ਨੀਚੇ ਬੈਠਾ ਗਿੱਦੜ ਨੇ ਮਾੜੀ ਪਲਾਕੀ ਚੜ੍ਹ ਗਿਆ ਪਿੱਠ ਦੇ ਉੱਤੇ ਤੇ ਊਂਠ ਜਿਹੜਾ ਹੈ ਦੌੜਾ ਨਦੀ ਦੇ ਵਿੱਚੋਂ ਪਾਰ ਲੰਘ ਗਿਆ। ਊਂਠ ਉੱਚਾ ਜਾਨਵਰ ਹੁੰਦਾ, ਤੁਸੀਂ ਸਾਰੇ ਸਿਆਣੇ ਜੇ। ਪਾਰ ਲੰਘ ਗਿਆ, ਜਾ ਕੇ ਖੇਤ ਦੇ ਵਿੱਚ ਟੱਪ ਗਿਆ। ਗਿੱਦੜ ਵੀ ਡਹਿ ਪਿਆ। ਗਿੱਦੜ ਇੱਕ ਖਰਬੂਜਾ ਖਾਏ ਤਾਂ ਊਠ ਪੰਦਰਾਂ ਵੀਹ ਖਾਏ, ਨਾਲ ਹੀ ਵੱਲਾਂ ਭਰੂ ਭਰੂ ਸੁੱਟੀ ਜਾਏ, ਕਦੀ ਇੱਧਰ ਨੂੰ ਤੇ ਕਦੀ ਇੱਧਰ ਨੂੰ ਤੇ ਕਦੀ ਇੱਧਰ ਨੂੰ। ਗਿੱਦੜ ਦੇ ਮਨ 'ਚ ਆਈ ਗੱਲ, ਯਾਰ ਮੈਂ ਤੇ ਇੱਕ ਅੱਧਾ ਹੀ ਖਰਬੂਜਾ ਖਾਧਾ ਤੇ ਮੇਰਾ ਇਰਾਦਾ ਸੀ ਕਿਤੇ ਮੁੜ ਕੇ ਵੀ ਆਵਾਂ ਕਰਾਂਗੇ, ਰੋਜ਼ ਖਾਵਾਂਗੇ, ਮਹੀਨਾ ਖੰਡ ਨਿਕਲੂਗਾ। ਜਿਹੜੇ ਹਿਸਾਬ ਨਾਲ ਇਹਨੇ ਕੰਬਾਈਨ ਚਲਾਤੀ ਆ, ਵੱਢ ਵੱਢ ਸੁੱਟਦਾ ਖਰਬੂਜੇ ਨੂੰ, ਤੇ ਮੈਂ ਇੱਕ ਖਾਨਾ, ਇਹ ਦਸ ਖਾਂਦਾ, ਨਾਲ ਹੀ ਵੱਲਾਂ ਲਵੇਟ ਲਵੇਟ ਖਾਈ ਜਾਂਦਾ, ਇਹਨੇ ਤੇ ਕੰਮ ਖਤਮ ਕਰ ਦੇਣਾ ਅੱਜ ਹੀ। ਤੇ ਕੋਈ ਸਕੀਮ ਲਾਈ ਜਾਏ। ਉਹਦੇ ਦਿਮਾਗ 'ਚ ਫੁਰਨਾ ਫੁਰਿਆ ਵੀ ਇੱਦਾਂ ਕਰਦੇ ਹਾਂ, ਉਹ ਹੈਂਕਦੇ ਹਾਂ। ਤੇ ਉਹਨੇ ਊਂਠ ਕੋਲ ਗਿਆ, ਊਂਠ ਨੂੰ ਕਹਿੰਦਾ, ਭਰਾ ਗੱਲ ਇੱਦਾਂ ਕਿ ਮੈਨੂੰ ਨਾ ਉਹ ਐਂਕਣੀ ਆ ਗਈ ਆ, ਹਵੈਂਕਣੀ ਆ ਗਈ ਆ ਤੇ ਮੈਂ ਹੁਣ ਹਵੈਂਕਣਾ। ਊਂਠ ਕਹਿੰਦਾ, ਯਾਰ ਨਾ ਕਰ, ਹੁਣ ਇੱਧਰ ਆਏ ਆ, ਤੂੰ ਮੈਨੂੰ ਨਾਲ ਲਿਆਂਦਾ ਆ, ਇੱਦਾਂ ਬੇਈਮਾਨੀ ਨਾ ਕਰ। ਜੇ ਤੂੰ ਹਵੈਂਕੇਂਗਾ ਤੇ ਉਹ ਵਾੜੇ ਦੇ ਵਿੱਚ ਸੁੱਤਾ ਪਿਆ ਮਾਲਕ ਉਹਦਾ, ਉਹਨੇ ਉੱਠ ਪੈਣਾ ਡਾਂਗ ਲੈ ਕੇ। ਤੇ ਉਹ ਨਾ ਮੰਨੇ ਉਹਨੇ ਕਿ ਕਹਿੰਦਾ, ਮੈਨੂੰ ਹੁਣ ਹਵੈਂਕਣੀ ਆਈ ਆਈ ਆ, ਮੈਂ ਹਵੈਂਕਣਾ ਹੀ ਹਵੈਂਕਣਾ। ਢਿੱਡੋਂ ਨੀਤ ਇਹ ਵੀ ਕਿਤੇ ਖਰਬੂਜੇ ਨਾ ਖਾ ਜੇ ਸਾਰੇ। ਉਹ ਭਰਾਵਾ ਉਹਨੇ ਕੀਤਾ ਕੀ, ਤੇ ਉਹ ਜਿਹੜਾ ਹੀਰਾ ਉਹ ਹਵੈਂਕਣ ਡਿਆ ਪਿਆ ਗਿੱਦੜ। ਗਿੱਦੜ ਜਦੋਂ ਹਵੈਂਕਣ ਡਿਆ ਪਿਆ, ਗਿੱਦੜ ਨੇ ਮਾਰੀ ਛਾਲ ਤੇ ਵਾੜ ਦੇ ਥੱਲਿਓਂ ਦੀ ਬਾਹਰ, ਤੇ ਉਹ ਊਂਠ ਆ ਗਿਆ ਵਾੜੇ 'ਚ ਕਾਬੂ। ਵਾੜੇ ਦੇ ਵਿੱਚ ਇੱਕ ਨਹੀਂ ਬੰਦੇ ਦੋ ਹੀ ਉਹ ਸੁੱਤੇ ਹੋਏ ਤੇ ਕੁੱਲੀ ਦੇ ਵਿੱਚ। ਉਹਨਾਂ ਮਾਰ ਮਾਰ ਡਾਂਗਾਂ ਸੰਗ ਚੋਂ ਸੰਨ ਚੋਂ ਕੱਢ ਕੇ ਡਾਂਗਾਂ ਤੇ ਮਾਰ ਮਾਰ ਕੇ ਊਂਠ ਦੀਆਂ ਪਸਲੀਆਂ ਭੰਨ ਛੱਡੀਆਂ। ਊਂਠ ਵਿਚਾਰਾ ਲੰਗਾ ਲੰਗਾ ਬਾਹਰ ਨੂੰ ਤੁਰ ਆਇਆ ਤੇ ਗਿੱਦੜ ਆਰਾਮ ਨਾਲ ਇੱਕ ਦਰਖਤ ਥੱਲੇ ਬਹਿ ਕੇ ਦੇਖਿਆ, ਆ ਗਿਆ। ਨਦੀ ਦੇ ਕਿਨਾਰੇ ਵੇਟ ਕਰਦਾ ਕਿ ਹੁਣ ਚੱਲੀਏ ਬਹਿ ਕੇ ਪਾਰ। ਊਂਠ ਵੀ ਚੁੱਪ ਕੀਤਾ ਰਿਹਾ ਤੇ ਊਂਠ ਵੀ ਚੁੱਪ ਕੀਤਾ ਰਿਹਾ ਤੇ ਊਂਠ ਨੂੰ ਲੱਗ ਗਿਆ, ਕਹਿੰਦਾ, ਚਲੋ ਹੁਣ ਚੱਲੀਏ ਫਿਰ ਪਾਰ। ਕਹਿੰਦਾ, ਚਲੋ। ਊਂਠ ਬੈਠਾ, ਊਂਠ ਨੇ ਬਿਠਾ ਲਿਆ ਉੱਤੇ ਆਪਣੇ, ਜਿੱਦਾਂ ਅੱਗੇ ਬਿਠਾਇਆ ਸੀ। ਤੇ ਨਦੀ ਦੇ ਸੈਂਟਰ 'ਚ ਜਾ ਕੇ ਕਹਿਣ ਲੱਗਾ, ਗਿੱਦੜਾ, ਮੈਨੂੰ ਤਾਂ ਆਈ ਆ ਲੇਟਣੀ ਹੁਣ, ਮੈਂ ਤਾਂ ਹੁਣ ਲੇਟਣਾ ਇੱਥੇ ਪਾਣੀ 'ਚ, ਦਰਿਆ 'ਚ। ਉਹ ਕਹਿਣ ਲੱਗਾ ਗਿੱਦੜ, ਕਹਿੰਦਾ, ਜਿਉਂ ਜਾਣਦਾ ਤੇਰੇ ਗਾੜੀ ਮਿੰਨਤੀ, ਹੱਥ ਜੜਾ ਲਾ ਭਰਾ, ਲੇਟੀਂ ਨਾ। ਕਹਿੰਦਾ, ਜੇ ਤੂੰ ਲੇਟਿਆ ਤੇ ਮੈਂ ਮਾਰੇ ਜਾਣਾ ਈ, ਮੈਂ ਡੁੱਬ ਜਾਣਾ ਈ। ਕਹਿੰਦਾ, ਨਾ, ਮੈਨੂੰ ਲੇਟਣੀ ਹੁਣੇ ਹੀ ਆਈ ਆ, ਮੈਂ ਹੁਣੇ ਲੇਟਣਾ। ਕਹਿੰਦਾ, ਤੂੰ ਬਾਹਰ ਜਾ ਕੇ ਲੇਟ ਲਈਂ। ਕਹਿੰਦਾ, ਨਾ, ਲੇਟਣਾ ਕਹਿੰਦਾ ਮੈਂ ਇੱਥੇ ਹੀ ਆ। ਕਹਿੰਦਾ, ਮੈਂ ਹੁਣੇ ਲੇਟਣਾ, ਜੋ ਮਰਜ਼ੀ ਹੋਏ। ਜਿੱਦਾਂ ਤੈਨੂੰ ਹਵੈਂਕੜੀ ਨਾ ਤੇਰੀ ਰੁਕਦੀ ਉੱਥੇ, ਤੂੰ ਕਹਿੰਦਾ ਮੈਂ ਹਵੈਂਕਣਾ ਹੀ ਹਵੈਂਕਣਾ ਅੱਜ, ਤੇ ਮੈਂ ਵੀ ਹੁਣ ਲੇਟਣਾ ਹੀ ਲੇਟਣਾ। ਜਿੱਦਾਂ ਤੇਰੀ ਹਵੈਂਕੜੀ ਨਹੀਂ ਰੁਕੀ ਤੇ ਮੇਰੀ ਅਜੇ ਲੇਟ- ਲੇਟਣੀ ਨਹੀਂ ਰੁਕਣੀ। ਲੈ ਵੀ ਕਹਿੰਦੇ ਆ ਊਂਠ ਨੇ ਪਾਣੀ ਦੇ ਵਿੱਚ ਮਾਰਿਆ ਪਰਸੰਡਾ ਇੱਧਰ ਨੂੰ, ਉੱਧਰੋਂ ਮਾਰਿਆ ਪਲਟਾ ਇੱਧਰ ਨੂੰ, ਲਵਾ ਲਵਾ ਕੇ ਗਿੱਦੜ ਦੇ ਗੋਤੇ ਤੇ ਚੁੱਕ ਕੇ ਤੇ ਮੁੜ ਕੇ ਨਦੀ ਦੇ ਕਿਨਾਰੇ ਬਾਹਰ ਸੁੱਟਿਆ, ਪਾਣੀ ਨਾਲ ਭਰਿਆ ਤੇ ਉੱਥੇ ਸੁੱਟ ਕੇ ਤੇ ਊਠ ਉਹ ਗਿਆ ਤੇ ਉਹ ਗਿਆ। ਸੋ ਗੱਲ ਕਹਿਣ ਦਾ ਭਾਵ ਇਹ ਸੀ ਵੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਭਾਵਨਾਵਾਂ ਅਸੀਂ ਅਕਸਰ ਜਿਹੜੀਆਂ ਕੁੱਤਿਆਂ ਵਿੱਚ ਜਾਂ ਹੋਰ ਹਾਥੀਆਂ ਦੇ ਵਿੱਚ ਜਾਂ ਊਠਾਂ ਦੇ ਵਿੱਚ ਆਪਾਂ ਗੱਲਾਂ ਸੁਣੀਆਂ, ਇਹ ਸਾਰੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਹੀ ਲਾਲਚ, ਵੈਰ, ਵਿਰੋਧ ਜਿਹੜਾ ਹੈ, ਦਗਾਬਾਜ਼ੀ, ਉਹਨਾਂ ਦੇ ਵਿੱਚ ਵੀ ਇਹ ਇਹ ਹੁੰਦੀਆਂ ਹੈਗੀਆਂ, ਜਿਹੜੀਆਂ ਕਿ ਮਾੜੀਆਂ ਹੈ, ਆਦਮੀ ਦਾ ਦੁੱਖ ਤੇ ਤਕਲੀਫ ਤੇ ਕਸ਼ਟ ਦਾ ਕਾਰਨ ਬਣਦੀਆਂ ਹੈਗੀਆਂ। ਇਹਨਾਂ ਕੋਲੋਂ ਬਚਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਦੋਸਤੋ, ਕਹਾਣੀ ਨੂੰ ਸੁਣਨ ਵਾਸਤੇ ਤੁਸੀਂ ਟਾਈਮ ਕੱਢਿਆ। ਚੰਗੀ ਲੱਗੀ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਫਾਰਵਰਡ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਚੜ੍ਹਦੀ ਕਲਾ ਕਰੇ ਪ੍ਰਮਾਤਮਾ, ਭਲਾ ਕਰੇ ਸਾਰਿਆਂ ਦਾ।